ਪਿੰਡ ਸ਼ਾਮਲਾ ਵਿਖੇ ਕੱਲ ਸਾਨੂੰ ਚੌਂਕੀ ਕਰੋਟੇ ਇਨਫੋਰਮੇਸ਼ਨ ਆਈਸੀ ਕੋਲ ਸਾਢੇ 5 ਵਜੇ ਕਿ ਇੱਕ ਘਰ ਨੂੰ ਕਿਸੇ ਵੱਲੋਂ ਅੱਗ ਲਗਾ ਦਿੱਤੀ ਗਈ ਹੈ ਸਾਡੀ ਪੁਲਿਸ ਫੋਰਸ ਤੁਰੰਤ ਮੌਕੇ ਤੇ ਪਹੁੰਚ ਕੇ ਤੇ ਜਾ ਕੇ ਦੇਖਿਆ ਵੀ ਉੱਥੇ ਅੱਗ ਲੱਗੀ ਹੋਈ ਸੀ ਤੇ ਪੁਲਿਸ ਨੇ ਦੇ ਸਰਪੰਚ ਉਹਨਾਂ ਦੇ ਨਾਲ ਲੈ ਕੇ ਤੇ ਆਪਣੀ ਪੁਲਿਸ ਫੋਰਸ ਦੀ ਮਦਦ ਨਾਲ ਸਭ ਤੋਂ ਪਹਿਲਾਂ ਤੇ ਉਹ ਅੱਗ ਬੁਝਾਈ ਇਹ ਬੜਾ ਇਸਲਾਗਾ ਜੋ ਕੰਮ ਸੀਗਾ ਕਿ ਪੁਲਿਸ ਨੇ ਆਪ ਕੇ ਹੋ ਕੇ ਪਾਣੀ ਧੋਟੋ ਕੇ ਉਹ ਅੱਗ ਨੂੰ ਜਾਇਤੇ ਜਿੰਨਾ ਵੱਧ ਤੋਂ ਵੱਧ ਬਚਾ ਦਿੱਤਾ ਜਾ ਸਕਦਾ ਉਹ ਕੀਤਾ ਜਾ ਕੇ ਕੀਤਾ ਗਿਆ ਕਿਉਂਕਿ ਅੱਗ ਕਹੋ ਜੀ ਚੀਜ਼ ਆ ਅੱਗ ਬਾਉਂਡਰੀ ਨਹੀਂ ਦੇਖਦੀ ਹੋ ਸਕਦਾ ਇੱਕ ਘਰ ਤੋਂ ਦੂਜੇ ਘਰ ਤੱਕ ਚਲ ਜਾਂਦੀ ਦੂਜੇ ਘਰ ਤੋਂ ਤੀਜੇ ਘਰ ਤੱਕ ਚਲ ਜਾਂਦੀ ਤੇ ਫਿਰ ਅੱਗ ਫੈਲ ਸਕਦੀ ਸੀ ਤੇ ਇਹ ਮੈਂ ਸਮਝਦਾ ਕਿ ਪੰਜਾਬ ਪੁਲਿਸ ਨੇ ਬਹੁਤ ਮੌਕੇ ਨੂੰ ਦੇਖਦੇ ਹਿਆ ਬਹੁਤ ਸਮਝਦਾਰੀ ਵਾਲਾ ਕੰਮ ਕੀਤਾ ਉਸ ਤੋਂ ਬਾਅਦ ਇਹ ਗੱਲ ਪਤਾ ਲੱਗੀ ਵੀ ਇਹ ਜਿਹੜੀ ਅੱਗ ਇਹ ਇੱਕ ਓਨਰ ਕਰਾਇਮ ਸੀਗਾ ਕਿਉਂਕਿ ਜਿਹੜੇ ਅੱਗ ਲਾਉਣ ਵਾਲੇ ਦੋਸ਼ੀ ਠਹਿਰੇ ਉਹਨਾਂ ਦੀ ਲੜਕੀ ਜਿਹੜੀ ਹੈ ਸੋਨੀਆ ਉਹ ਕਿਸੇ ਦੇ ਨਾਲ ਮਤਲਬ ਕਿ ਉਹਨੇ ਲਵ ਮੈਚ ਕਰਵਾ ਲਈ ਸੀ ਆਕਾਸ਼ ਨਾਮ ਦੇ ਲੜਕੇ ਦੇ ਨਾਲ ਤੇ ਇਹਨਾਂ ਦਾ ਕਾਸਟ ਡਿਫਰੈਂਸ ਸੀਗਾ ਤੇ ਜਦੋਂ ਇਹਨਾਂ ਨੂੰ ਕੱਲ ਪਤਾ ਲੱਗਿਆ ਵੀ ਇਹਨਾਂ ਨੇ ਸ਼ਰਗਿ ਕਰਾ ਲਈ ਹੈ ਤੇ ਆਊਟ ਆਫ ਮਲਕੀ ਗੁੱਸੇ ਦੇ ਵਿੱਚ ਆ ਕੇ ਜਿਹੜੇ ਦੋਸ਼ੀ ਤੇ ਰ ਉਹਦੇ ਵਿੱਚ ਮੁੱਖ ਦੋਸ਼ੀ ਜਿਹੜਾ ਲੜਕੀ ਦਾ ਦਾਦਾ ਮੋਲਕਰਾਸ਼ ਇਹ ਉੱਥੇ ਮੌਕੇ ਤੇ ਗਿਆ ਤੇ ਇਹਨੇ ਉਹਨਾਂ ਦੇ ਘਰ ਨੂੰ ਜਾ ਕੇ ਆਗ ਬਲਵਾ ਦਿੱਤੀ ਆ ਉਹਨੇ ਇਸ ਕੰਮ ਵਾਸਤੇ ਉਹਨੇ ਤੇਲ ਵੀ ਵਰਤਿਆ ਤੇ ਆਪਣੇ ਘਰੋਂ ਮੱਚ ਸੈੱਜ ਗਿਆ ਤੇ ਇਮੀਡੀਏਟਲੀ ਪੁਲਸ ਨੇ ਮਤਲਬ ਕਿ ਰਿਐਕਟ ਕਰਦਿਆਂ ਹੋਇਆਂ ਅਸੀਂ ਇੱਥੇ ਐਫ ਆਈ ਆਰ ਨੰਬਰ 131 ਜਿਹੜੀ ਆ ਡੀ ਐਲ ਐਸ ਦੀਆਂ ਅਲੱਗ-ਅਲੱਗ ਧਾਰਾਵਾਂ ਵਿੱਚ ਤੇ ਪਲੱਸ ਐਸ ਸੀ ਐਸਟੀ ਐਕਟ ਦੇ ਵਿੱਚ ਫਰਚਾ ਦਰਜ ਕੀਤਾ ਔਰ ਦੋਸ਼ੀ ਜਿਹੜੇ ਨੇ ਜਿਹੜੇ ਉਦਈ ਨੇ ਦੋਸ਼ੀ ਬਾਈ ਨੇਮ ਲਿਖ ਹੋਏ ਸੀਗੇ ਉਹਨਾਂ ਤਿੰਨਾਂ ਹੀ ਦੋਸ਼ੀਆਂ ਨੂੰ ਅਸੀਂ ਕੱਲ ਰਾਤ ਹੀ ਅਰੈਸਟ ਕਰ ਲਿਆ ਔਰ ਸਾਡੀ ਪੂਰੀ ਕੋਸ਼ਿਸ਼ ਇਹ ਹੁੰਦੀ ਆ ਵੀ ਕੋਈ ਵੀ ਦੋਸ਼ੀ ਜਿਹੜਾ ਕਾਨੂੰਨ ਦੀ ਪਕੜ ਤੋਂ ਬਾਹਰ ਨਾ ਜਾਏ ਔਰ ਕੋਈ ਵੀ ਕਾਨੂੰਨ ਨੂੰ ਆਪਣੇ ਹੱਥ ਦੇ ਵਿੱਚ ਨਾ ਲੈ ਤੇ ਇਹ ਕੁੱਲ ਮਿਲਾ ਕੇ ਅਸੀਂ ਜੋ ਕਾਰਵਾਈ ਬਣਦੀ ਹੈ ਦੋਸ਼ੀ ਧਿਰ ਦੇ ਉੱਤੇ ਜੋ ਵਿਕਟਮ ਦਾ ਨੁਕਸਾਨ ਹੋਇਆ ਉਹਦੇ ਵਾਸਤੇ ਅਸੀਂ ਹਰ ਤਰ੍ਹਾਂ ਦੀ ਮਦਦ ਲਈ ਵਚਨਬੱਧ ਹਾਂ ਮਾਨਯੋਗ ਐਸਐਸਪੀ ਸਾਹਿਬ ਪਠਾਨਕੋਟ ਨੇ ਮੈਨੂੰ ਸਵੇਰੇ ਹੀ ਮੌਕੇ ਤੇ ਭੇਜ ਦਿੱਤਾ ਸੀ ਕੱਲ ਰਾਤ ਤੋਂ ਹੀ ਅਸੀਂ ਇਹਦੇ ਉੱਤੇ ਕੰਮ ਕਰ ਰਹੇ ਹਾਂ ਔਰ ਮੈਂ ਨਿੱਜੀ ਤੌਰ ਤੇ ਪਿੰਡ ਦੇ ਵਿੱਚ ਵਿజిਟ ਵੀ ਕੀਤਾ ਮੌਕਾ ਵੀ ਦੇਖਿਆ ਔਰ ਲੋਕਾਂ ਨੂੰ ਵੀ ਮਿਲਿਆ ਲੋਕੀ ਬੜੇ ਕੋਆਪਰੇਟਿਵ ਨੇ ਪਿੰਡ ਦੇ ਲੋਕ ਬੜੇ ਅੱਛੇ ਨੇ ਔਰ ਉਹ ਇਹੀ ਕਹਿ ਰਹੇ ਨੇ ਕਿ ਜਿਹੜਾ ਦੋਸ਼ੀ ਆ ਉਹਨੂੰ ਸਜ਼ਾ ਮਿਲੇ ਜਿਹੜਾ ਦੋਸ਼ੀ ਨਹੀਂ ਆ ਉਹ ਬੇਕਸੂਰ ਆ ਉਹਨੂੰ ਨਾ ਰਗੜਿਆ ਜਾਏ ਤੇ ਅਸੀਂ ਵੀ ਇਹੀ ਚਾਹੁੰਦੇ ਆ ਕਾਨੂੰਨ ਦੇ ਰਖਵਾਲੇ ਹੋਣ ਦੇ ਨਾਤੇ ਵੀ ਜਿਹੜਾ ਦੋਸ਼ੀ ਆ ਉਹ ਆਪਣੇ ਕੀਤੇ ਦੀ ਕਾਨੂੰਨ ਮਗਦਾ ਉਹ ਸਜ਼ਾ ਲੇ ਤੇ ਆਮ ਬੰਦਾ ਜਿਹੜਾ ਉਹਦੇ ਵਿੱਚ ਲਪੇਟ ਨਾ ਆਵੇ ਧੰਨਵਾਦ ਜੀ